ਮੇਨਲੀ ਮੇਰਾ ਜਿਹੜਾ ਇੰਟਰਸਟ ਹੈ ਡਾਕਟਰੀ ਲਾਈਨ ਦੇ ਵਿੱਚ ਨਾਈਨਥ ਕਲਾਸ ਤੋਂ ਸਟਾਰਟ ਹੋਇਆ, because ਉਦੋਂ ਤੋਂ ਹੀ ਜਿਹੜਾ ਵਾ ਫਿਊਚਰ ਬਾਰੇ ਪਲੈਨਿੰਗ ਸਟਾਰਟ ਹੋ ਜਾਂਦੀ ਆ।
ਹਾਂਜੀ, ਬੇਟੀ ਮੇਰੀ ਨੇ ਟੌਪ ਕੀਤਾ, ਬੜੀ ਖੁਸ਼ੀ ਸਾਡੇ ਵਿੱਚ। ਮੇਰੇ ਬੱਚੇ ਨੇ ਬੜੀ ਮਿਹਨਤ ਕੀਤੀ, ਉਹਦਾ ਫਲ ਇਹਨੂੰ ਮਿਲਿਆ ਤੇ ਬਾਕੀ ਸਾਰੇ ਸਾਡੇ ਰਿਲੇਟਿਵ ਸਾਰੇ ਬਹੁਤ ਖੁਸ਼ ਨੇ, ਵਧਾਈਆਂ ਲਈ ਦੂਰੋਂ ਦੂਰੋਂ ਫੋਨ ਆਉਣ ਡੇ ਨੇ ਸਾਨੂੰ।
ਮੈਂ ਬੱਚੀ ਦਾ ਮਿਹਨਤ ਜਿਹੜੀ ਕੀਤੀ ਹੈ, ਉਹ ਮਿਹਨਤ ਦਾ ਫਲ ਉਹਨੂੰ ਮਿਲ ਗਿਆ ਔਰ ਆਪਣੇ ਰਾਤ ਬਾਰਾਂ ਬਾਰਾਂ, ਗਿਆਰਾਂ ਗਿਆਰਾਂ, ਬਾਰਾਂ ਬਾਰਾਂ ਵਜੇ ਤੱਕ ਪੜ੍ਹਦੀ ਰਹੀ ਹੈ।
ਸੋ ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਅੱਜ ਫੇਰ ਤੁਹਾਨੂੰ ਬਟਾਲੇ ਦੀ ਧੀ, ਸਾਡੀ ਭੈਣ ਹੈ, ਆਈ ਸੀ ਐਸ ਈ ਚੋਂ ਟੋਪ ਕੀਤਾ, ਜ਼ਿਲ੍ਹਾ ਗੁਰਦਾਸਪੁਰ ਚੋਂ। ਆਪਾਂ ਗੱਲਬਾਤ ਕਰਾਂਗੇ ਕੀ ਬਣਨਾ ਚਾਹੁੰਦੇ ਆ, ਤਾਂ ਕਿੰਨੀ ਕੁ ਸਪੋਰਟ ਆ ਪਰਿਵਾਰ ਦੀ ਤੇ ਪਰਿਵਾਰ ਦੇ ਵਿੱਚ ਕੌਣ ਕੌਣ ਆ, ਗੱਲਬਾਤ ਕਰਦੇ ਆ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਮੇਰਾ ਨਾਮ ਮੰਨਤ ਕਾਹਲੋਂ ਹੈ।
ਸੋ ਪਰਿਵਾਰ ਦੇ ਵਿੱਚ ਕੌਣ ਕੌਣ ਆ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਮੇਰੇ ਪਰਿਵਾਰ ਦੇ ਵਿੱਚ ਮੇਰੇ ਫਾਦਰ, ਮਦਰ, ਮੇਰੇ ਗ੍ਰੈਂਡ ਪੇਰੈਂਟਸ ਤੇ ਮੇਰਾ ਛੋਟਾ ਭਰਾ ਹੈ।
ਸੋ ਕਿੰਨੀ ਉਮਰ ਸੀ ਤੇ ਤੁਹਾਨੂੰ ਸ਼ੌਂਕ ਪੈ ਗਿਆ ਡਾਕਟਰ ਬਣਨ ਦਾ, ਪਤਾ ਲੱਗਿਆ ਕਿ ਤੁਸੀਂ ਡਾਕਟਰ ਬਣਨਾ ਚਾਹੁੰਦੇ ਹੋ, ਤੇ ਕਿਹਦੀ ਕਿਹਦੀ ਸਪੋਰਟ ਰਹੀ ਹੈ, ਤਾਂ ਕਿੰਨੇ ਮਾਰਕਸ ਲਏ ਨੇ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਮੇਨਲੀ ਮੇਰਾ ਜਿਹੜਾ ਇੰਟਰਸਟ ਹੈ ਡਾਕਟਰੀ ਲਾਈਨ ਦੇ ਵਿੱਚ ਨਾਈਨਥ ਕਲਾਸ ਤੋਂ ਸਟਾਰਟ ਹੋਇਆ, because ਉਦੋਂ ਤੋਂ ਹੀ ਜਿਹੜਾ ਵਾ ਫਿਊਚਰ ਬਾਰੇ ਪਲੈਨਿੰਗ ਸਟਾਰਟ ਹੋ ਜਾਂਦੀ ਆ। ਤੇ ਡਾਕਟਰ ਬਣਨ ਦਾ ਜਿਹੜਾ ਮੇਰਾ ਏਮ ਆ, ਉਹਦੇ ਵਿੱਚ ਮੇਰੇ ਸਾਰੇ ਮੇਰੇ ਫੈ- ਪੂਰੀ ਫੈਮਿਲੀ ਨੇ ਮੇਰਾ ਬਹੁਤ ਜ਼ਿਆਦਾ ਸਪੋਰਟ ਕੀਤਾ। ਜਿੱਥੇ ਮੈਨੂੰ ਉਹਨਾਂ ਦੀ ਲੋੜ ਸੀ, ਉਹ ਮੇਰੇ ਲਈ ਹਮੇਸ਼ਾ ਖੜੇ ਸੀ।
ਸੋ ਪਰਿਵਾਰ ਦੇ ਵਿੱਚ ਕੌਣ ਕੌਣ ਆ ਫਿਰ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ, ਤੇ ਪਾਪਾ ਕੀ ਕਰਦੇ ਆ ਤੇ ਮੰਮਾ ਕੀ ਕਰਦੇ ਆ, ਉਹ ਵੀ ਸਾਡੇ।
ਮੇਰੀ ਫੈਮਿਲੀ ਦੇ ਵਿੱਚ ਮੇਰੇ ਮੰਮਾ, ਮੇਰੇ ਪਾਪਾ ਜੋ ਕਿ ਇੱਕ ਲਾਇਰ ਨੇ ਤੇ ਉਹ President Bar Association Batala present time ਦੇ ਵਿੱਚ ਹੈਗੇ ਨੇ, ਮੇਰੇ ਦਾਦੂ, ਮੇਰੇ ਦਾਦੀ ਤੇ ਮੇਰਾ ਛੋਟਾ ਭਰਾ ਹੈ।
ਸੋ ਕਿੰਨੀ ਕੁ ਮਿਹਨਤ ਕਰਨੀ ਪਈ ਟੌਪ ਕਰਨ ਵਾਸਤੇ, ਕਿਉਂਕਿ ਅੱਜ ਕੱਲ ਦਾ ਸਮਾਂ ਹੈ ਜਰਾ ਬੜੀ ਮਿਹਨਤ ਕਰਨੀ ਪੈਂਦੀ ਏ। ਜੇ ਪ੍ਰਮਾਤਮਾ ਦੀ ਕਿਰਪਾ ਹੁੰਦੀ ਏ ਤਾਂ ਫਿਰ ਮਾਤਾ ਪਿਤਾ ਦੀ ਵੀ ਕਿਰਪਾ ਹੁੰਦੀ, ਉਹਨਾਂ ਦੀ ਸਪੋਰਟ ਹੋਵੇ ਤਾਂ ਬੱਚਾ ਫੇਰ ਹੀ ਕਿਤੇ ਨਾ ਕਿਤੇ ਅੱਗੇ ਪਹੁੰਚਦਾ ਹੈ। ਕਿੰਨੀ ਕੁ ਮਿਹਨਤ ਕਰਨੀ ਪਈ ਏ ਤੇ ਇੱਥੋਂ ਤੱਕ ਪਹੁੰਚੇ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਵੇਖੋ, ਕੋਈ ਵੀ ਚੀਜ਼ ਹਾਸਲ ਕਰਨ ਲਈ ਜਿਹੜੀ ਮਿਹਨਤ ਆ ਉਹ ਤੇ ਪੂਰੀ ਪੂਰੀ ਕਰਨੀ ਪੈਂਦੀ, because ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਕੰਪੀਟੀਸ਼ਨ ਲੈਵਲ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਤੇ ਮਿਹਨਤ ਦੀ ਗੱਲ ਕਰੀਏ ਤੇ ਮਿਹਨਤ ਤੇ ਬਹੁਤ ਜ਼ਿਆਦਾ ਕਰਨੀ ਪਈ ਹੈ ਮੈਨੂੰ। ਸਟਾਰਟਿੰਗ ਤੋਂ ਲੈ ਕੇ ਜਦੋਂ ਮੇਰੀ ਟੈਂਥ ਸਟਾਰਟ ਹੋਈ, ਮੈਂ ਰੈਗੂਲਰਲੀ ਪੜ੍ਹਦੀ ਰਹੀ ਹਾਂ। ਮੈਂ ਆਪਣਾ ਸ਼ਡਿਊਲ ਸੈੱਟ ਕੀਤਾ, ਟੀਚਰਸ ਦੀ ਸਪੋਰਟ ਲਈ ਜਿੱਥੇ ਮੈਨੂੰ ਲੋੜ ਪਈ, ਮੇਰੇ ਟੀਚਰਸ, ਮੇਰੇ ਪੇਰੈਂਟਸ ਹਰ ਵਾਰੀ ਮੇਰੇ ਲਈ ਖੜੇ ਸਨ। ਜਿੱਥੇ ਮੈਨੂੰ ਕੋਈ ਵੀ ਡਾਊਟ ਹੁੰਦਾ ਸੀ, ਮੈਂ ਆਪਣੇ ਟੀਚਰਸ ਕੋਲ ਜਾਂਦੀ ਹਾਂ ਉਸੇ ਟਾਈਮ ਤੇ ਉਹ ਮੇਰਾ ਡਾਊਟ ਕਲੀਅਰ ਕਰਦੇ ਸਨ, ਤੇ ਇਸੇ ਕਰਕੇ ਮੈਂ ਹੁਣ ਟੌਪ ਕੀਤਾ ਹੈ ਟੈਂਥ ਦੇ ਵਿੱਚ।
ਸੋ ਮੰਨਤ ਕਾਹਲੋਂ ਨੂੰ ਕਿੰਨੇ ਕੁ ਫੋਨ ਆਏ ਨੇ ਰਿਸ਼ਤੇਦਾਰਾਂ ਦੇ, ਭੈਣ ਭਰਾਵਾਂ ਦੇ, ਤੇ ਗਲੀ ਵਾਲਿਆਂ ਨੇ ਕਿੰਨੀਆਂ ਕੁ ਵਧਾਈਆਂ ਦਿੱਤਾ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਜੇ ਵਧਾਈਆਂ ਦੀ ਗੱਲ ਕਰੀਏ ਤੇ ਮੇਰੇ ਫੈਮਿਲੀ ਦਾ ਮੂੰਹ ਥੱਕ ਗਿਆ ਸੀ thank you thank you ਕਹਿ ਕਹਿ ਕੇ ਸਾਰਿਆਂ ਨੂੰ। ਗੱਲ ਕਰੀਏ ਰਿਲੇਟਿਵਸ ਦੀ, ਨੇਬਰਸ ਦੀ, ਗਵਾਂਢੀਆਂ ਦੀ, ਮੇਰੇ ਸਕੂਲ ਮੇਟਸ ਦੀ, ਸਾਰੇ ਜਾਣਿਆਂ ਨੇ ਮੈਨੂੰ ਬਹੁਤ ਜ਼ਿਆਦਾ ਵਧਾਈਆਂ ਦਿੱਤੀਆਂ, because ਇਹ ਜਿਹੜੀ ਚੀਜ਼ ਆ ਇਹ ਹਾਸਲ ਕਰਨਾ ਕੋਈ ਨਿੱਕੀ ਮੋਟੀ ਗੱਲ ਨਹੀਂ ਹੈਗੀ। ਡਿਸਟ੍ਰਿਕਟ ਲੈਵਲ 'ਚ ਟੌਪ ਕਰਨ ਦੇ ਲਈ ਕਿਤੇ ਇੱਕ ਸਕੂਲ ਹੈ ਡਿਸਟ੍ਰਿਕਟ ਦੇ ਵਿੱਚ, ਅੱਜ ਕੱਲ੍ਹ ਤੇ ਇੰਨੇ ਜ਼ਿਆਦਾ ਸਕੂਲਸ ਖੁੱਲ ਚੁੱਕੇ ਨੇ, ਤੇ ਸਾਰਿਆਂ ਨੂੰ ਪਿੱਛੇ ਛੱਡ ਕੇ ਡਿਸਟ੍ਰਿਕਟ ਦੇ ਵਿੱਚ ਟੌਪ ਕਰਨਾ ਬਹੁਤ ਜ਼ਿਆਦਾ ਵਧੀਆ ਵੱਡੀ ਗੱਲ ਹੈ।
ਸੋ ਫਾਦਰ ਸਾਹਿਬ ਲਾਇਰ ਨੇ, ਤੁਸੀਂ ਡਾਕਟਰ ਲਾਈਨ ਚੁਣੀ ਹੈ, ਤੁਸੀਂ ਕਿਉਂ ਨਹੀਂ ਉਧਰ ਨੂੰ ਰੁਝਾਨ ਕੀਤਾ?
ਉਧਰ ਸਟਾਰਟਿੰਗ ਤੋਂ ਮੇਰਾ ਕੋਈ ਇੰਟਰਸਟ ਹੀ ਨਹੀਂ ਹੈਗਾ ਸੀ ਤੇ ਨਾਲੇ ਮੇਰੇ ਕਦੀ ਪੇਰੈਂਟਸ ਨੇ ਮੈਨੂੰ ਕੋਈ ਫੋਰਸ ਨਹੀਂ ਕੀਤਾ ਕਿ ਤੂੰ ਇਸੇ ਲਾਈਨ ਦੇ ਵਿੱਚ ਜਾ। ਜਿੱਥੇ ਮੇਰਾ ਇੰਟਰਸਟ ਸੀ, ਉਹ ਉਹਨਾਂ ਨੇ ਮੈਨੂੰ ਸਪੋਰਟ ਕੀਤੀ ਤੇ ਇੰਸਪੀਰੇਸ਼ਨ ਇੰਸਪੀਰੇਸ਼ਨ ਵੀ ਮੈਨੂੰ ਬਹੁਤ ਜ਼ਿਆਦਾ ਮਿਲੀਆਂ। ਮੈਂ ਇੱਕ ਮੇਰੇ ਇੰਸਪੀਰੇਸ਼ਨ ਮੇਰੇ ਭੂਆ ਜੀ ਨੇ, ਜੋ ਕਿ ਆਪ ਇੱਕ ਪੇਸ਼ੇ ਤੋਂ ਇੱਕ ਡਾਕਟਰ ਨੇ, ਤੇ ਇੱਕ ਮੇਰਾ ਇੰਟਰਸਟ ਬਾਇਓ ਦੇ ਵਿੱਚ ਬਹੁਤ ਜ਼ਿਆਦਾ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਰਿਹਾ ਵਾ ਤੇ ਮੈਨੂੰ ਇੰਟਰਸਟ ਇਸ ਹਿਸਾਬ ਨਾਲ ਕਿ ਮੈਨੂੰ ਜਾਣਨ ਦੀ ਬਹੁਤ ਜ਼ਿਆਦਾ ਉਤਸੁਕਤਾ ਹੁੰਦੀ ਕਿ ਸਾਡੀ ਬਾਡੀ ਕਿਸ ਤਰ੍ਹਾਂ ਵਰਕ ਕਰਦੀ ਆ, ਇਹ ਡਿਸੀਜ਼ਸ ਦਾ ਕਾਰਨ ਕੀ ਆ, ਕੀ ਬੈਕਟੀਰੀਆ ਵਗੈਰਾ ਕਿਸ ਤਰ੍ਹਾਂ ਚੱਲ ਜਾਂਦੇ ਅੰਦਰ। ਇਹ ਸਾਰਾ ਕਰਕੇ ਮੈਨੂੰ ਡਾਕਟਰ ਬਣਨ ਦੀ ਜਿਹੜੀ ਵਿਸ਼ ਆ ਮੇਰੀ।
ਸੋ ਡਾਕਟਰ ਬਣ ਕੇ ਫਿਰ ਕੀ ਕਰਨਾ ਚਾਹੁੰਦੇ ਹੋ, ਵੀ ਸਾਡੇ ਦਰਸ਼ਕਾਂ ਨੂੰ ਦੱਸੋ। ਕਹਿੰਦੇ ਨੇ ਕਿ ਪਰਮਾਤਮਾ ਦਾ ਦੂਜਾ ਰੂਪ ਕਿਹਾ ਜਾਂਦਾ ਡਾਕਟਰ ਨੂੰ। ਜਦੋਂ ਮਰੀਜ਼ ਜਾਂਦਾ ਨਾ ਉੱਥੇ, ਉਹ ਇਹੋ ਹੀ ਗੱਲ ਕਹਿੰਦਾ, ਡਾਕਟਰ ਸਾਹਿਬ ਮੇਰੀ ਜਾਨ ਬਚਾ ਲਓ। ਡਾਕਟਰ ਨੂੰ ਪਰਮਾਤਮਾ ਦਾ ਦੂਜਾ ਰੂਪ ਕਿਹਾ ਜਾਂਦਾ, ਉਹ ਸਾਡੇ ਦਰਸ਼ਕਾਂ ਨੂੰ ਦੱਸੋ।
ਹਾਂਜੀ, ਜਿਵੇਂ ਕਿ ਇਹਨਾਂ ਨੇ ਕਿਹਾ ਕਿ ਡਾਕਟਰ ਨੂੰ ਦੂਜਾ ਰੂਪ ਕਿਹਾ ਜਾਂਦਾ, ਤੇ ਇਹ ਵੀ ਮੇਰਾ ਮੇਨ ਮੋਟਿਵ ਆ ਕਿ ਮੈਂ ਇਸ ਪੇਸ਼ੇ ਤੱਕ, ਇਸ ਟੌਪ ਲੈਵਲ ਤੱਕ ਡਾਕਟਰ ਬਣਾ ਕਿ ਉਹ ਸਿੱਧੇ ਮੇਰੇ ਕੋਲ ਆਉਣ, ਮੈਨੂੰ ਕਹਿਣ ਕਿ ਮੈਂ ਇੱਕ ਸਮਾਜਿਕ ਸੇਵਾ ਦੀ ਭਾਵਨਾ ਦੇ ਨਾਲ ਡਾਕਟਰ ਬਣਨਾ ਚਾਹੁੰਦੀ ਹਾਂ ਤੇ ਮੈਂ ਚਾਹੁੰਦੀ ਹਾਂ ਕਿ ਜਿਵੇਂ ਕਿ ਡਾਕਟਰ ਮੰਨਤ ਹੋਵੇ ਸਾਰੇ ਪਾਸੇ, ਤੇ ਇਸ ਲਈ ਮੈਂ ਮਿਹਨਤ ਵੀ ਆਪਣੀ ਪੂਰੀ ਕਰ ਰਹੀ ਹਾਂ। ਜਿੰਨੇ ਵੀ ਐਗਜ਼ਾਮਸ ਵਗੈਰਾ ਨੇ, ਉਹ ਸਾਰੇ ਮੇਰੇ ਮਾਈਂਡ ਦੇ ਵਿੱਚ ਹੈਗੇ ਨੇ ਕਿ ਮੈਂ ਕਿਸ ਤਰ੍ਹਾਂ ਕਲੀਅਰ ਕਰਨੇ ਨੇ, ਕੀ ਮੈਨੂੰ ਕਰਨਾ ਚਾਹੀਦਾ ਹੈ, ਕੀ ਕੋਚਿੰਗ ਲੈਣੀ ਆ, ਸਾਰਾ ਕੁਝ ਮੈਂ ਪਹਿਲਾਂ ਤੋਂ ਹੀ ਡਿਸਾਈਡ ਕੀਤਾ।
ਸੋ ਡਾਕਟਰ ਮੰਨਤ, ਡਾਕਟਰ ਮੰਨਤ ਤੇ ਕਾਹਲੋਂ, ਕਾਹਲੋਂ ਵੀ ਨਾਲ ਲੱਗਦਾ ਨਾ, ਕਿਉਂਕਿ ਕਾਹਲੋਂ ਪਰਿਵਾਰ ਨੂੰ ਕੱਲ ਪਰਸੋਂ ਦੀਆਂ ਵਧਾਈਆਂ ਵੀ ਬੜੀਆਂ ਮਿਲਦੀਆਂ ਪਈਆਂ, ਫੋਨ ਵੀ ਆ ਰਹੇ ਨੇ। ਫਿਰ ਕਿੱਦਾਂ ਦਾ ਸੈਲੀਬ੍ਰੇਸ਼ਨ ਕੀਤਾ ਮੰਨਤ ਕਾਹਲੋਂ ਨੇ ਤੇ ਬਾਕੀ ਕਾਹਲੋਂ ਪਰਿਵਾਰ ਨੇ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਜਦੋਂ ਪਤਾ ਲੱਗਾ ਕਿ ਇੰਨੀ ਪਰਸੈਂਟੇਜ ਆਈ ਆ ਤੇ ਨਾਲ ਨਾਲ ਪਤਾ ਲੱਗਦਾ ਗਿਆ ਕਿ ਬਟਲਾ ਬਟਾਲੇ ਤੋਂ ਟੌਪ ਕੀਤਾ, ਜ਼ੋਨਲ ਲੈਵਲ, ਫਿਰ ਡਿਸਟ੍ਰਿਕਟ ਲੈਵਲ, ਤੇ ਸਾਰਾ ਪਰਿਵਾਰ ਬਹੁਤ ਜ਼ਿਆਦਾ ਖੁਸ਼ ਹੋਇਆ। ਇੰਨੀ ਜ਼ਿਆਦਾ ਖੁਸ਼ ਸੀ ਕਿ ਰਾਤ ਨੂੰ ਕੇਕ ਕੱਟੇ, ਇੱਕ, ਦੋ, ਤਿੰਨ ਤਿੰਨ ਕੇਕ ਆਏ। ਜਿਹੜੀ ਡਿਸ਼ਸ ਜਿਹੜੀ ਮੇਰੀ ਫੇਵਰੇਟ ਸੀ, ਮੇਰੀ ਫੈਮਿਲੀ ਨੇ ਮੈਨੂੰ ਬਣਾ ਕੇ ਦਿੱਤੀਆਂ ਤੇ ਉਹ ਪੂਰੇ ਜ਼ਿਆਦਾ ਐਕਸਾਈਟਿਡ, ਇੰਨੇ ਜ਼ਿਆਦਾ ਹੈਪੀ ਸੀ ਕਿ ਜੋ ਮੈਂ ਉਦੋਂ ਮੰਗਦਾ ਨਾ ਮੈਨੂੰ ਮਿਲ ਹੀ ਜਾਣਾ ਸੀ।
ਸੋ ਅੱਗੋਂ ਵੀ ਮਿਲੂਗਾ, ਕਿਉਂਕਿ ਤੁਸੀਂ ਡਾਕਟਰ ਬਣ ਜਾਣਾ। ਡਾਕਟਰ ਕੋਲ ਤੇ ਵੈਸੇ ਹੀ ਡਰ ਲੱਗਦਾ ਹੈ, ਕਿਉਂਕਿ ਡਾਕਟਰ ਜਿਹੜਾ ਹੈ ਨਾ, ਡਾਕਟਰ ਕੋਲ ਡਰ ਹੀ ਲੱਗਦਾ। ਤੇ ਅੱਗੋਂ ਵੀ ਤੁਹਾਨੂੰ ਪ੍ਰਮਾਤਮਾ ਕਿਰਪਾ ਕਰੇ, ਤੁਸੀਂ ਜਲਦੀ ਤੋਂ ਜਲਦੀ ਡਾਕਟਰ ਬਣੋ ਤਾਂ ਕਾਹਲੋਂ ਪਰਿਵਾਰ ਦਾ ਨਾਮ ਰੋਸ਼ਨ ਕਰੋ। ਇੱਕ ਸਵਾਲ ਹੈ ਕਿ ਬੇਟੀਆਂ ਨੂੰ ਅੱਗੇ ਨਹੀਂ ਵਧਿਆ ਜਾਣ ਦਿੱਤਾ। ਇਹ ਪਿੱਛੇ ਜਿਹੇ ਕੰਡਿਆਲਾ ਦੀ ਕੁੜੀ ਆ, ਪਲੱਸ ਟੂ ਚ ਉਹਨੇ ਵੀ ਟੋਪ ਕੀਤੀ ਜ਼ਿਲ੍ਹਾ ਗੁਰਦਾਸਪੁਰ ਚੋਂ, ਤੇ ਤੁਸੀਂ ਵੀ ਇੱਕ ਟੌਪ ਕੀਤੀ ਹੈ। ਕੀ ਮੈਸੇਜ ਉਹਨਾਂ ਨੂੰ ਦੇਣਾ ਚਾਹੁੰਦੇ ਹੋ ਜਿਨ੍ਹਾਂ ਦੇ ਪਰਿਵਾਰ ਜਿਹੜੇ ਨੇ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੰਦੇ?
ਜਿਵੇਂ ਕਿ ਸਾਨੂੰ ਪਤਾ ਹੀ ਆ ਕਿ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਸਟਿਲ ਬਹੁਤ ਜ਼ਿਆਦਾ ਡਿਸਕ੍ਰਿਮੀਨੇਸ਼ਨ ਹੁੰਦੀ ਆ ਵੀ ਮੇਨਲੀ ਜੈਂਡਰ ਦੇ ਬੇਸਿਸ ਤੇ ਕੁੜੀਆਂ ਨੂੰ ਅੱਗੇ ਨਹੀਂ ਵਧਣ ਦਿੱਤਾ ਜਾਂਦਾ। ਕੁੜੀਆਂ ਨੂੰ ਅਗਰ ਸਪੋਰਟ ਵੀ ਕਰਦੇ ਨੇ ਪੇਰੈਂਟਸ ਤੇ ਕੋਈ ਨਾ ਕੋਈ ਚੀਜ਼ ਰਹਿ ਜਾਂਦੀ ਹੈ, ਨਹੀਂ ਇਹ ਜੌਬ ਨਹੀਂ ਕਰਨੀ, ਇਹ ਕੁੜੀਆਂ ਦੇ ਲਈ ਫਿੱਟ ਨਹੀਂ ਹੈਗੀ, ਅਗਰ ਭਾਵੇਂ ਕਿ ਲੜਕੀ ਦਾ ਜਿੰਨਾ ਮਰਜ਼ੀ ਜੀ ਕਰਦਾ ਹੋਵੇ। ਪਰ ਮੇਰੇ ਪੇਰੈਂਟਸ ਇਸ ਤਰ੍ਹਾਂ ਦੇ ਨਹੀਂ ਨੇ ਤੇ ਮੈਂ ਚਾਹੁੰਦੀ ਹਾਂ ਕਿ ਬਾਕੀ ਸਾਰੀ ਕੁੜੀਆਂ ਦੇ ਪੇਰੈਂਟਸ ਇੰਨੇ ਜ਼ਿਆਦਾ ਸਪੋਰਟਿਵ ਹੋਣ ਤੇ ਜੋ ਵੀ ਉਹ ਚਾਹੁੰਦੇ ਨੇ ਉਹ ਉਹਨਾਂ ਨੂੰ ਮਿਲ ਸਕੇ।
ਸੋ ਗੱਲਬਾਤ ਕੀਤੀ ਇਹਦੀ ਮੰਨਤ ਕਾਹਲੋਂ, ਕਹਿੰਦੇ ਨੇ ਕਿ ਕੱਲ ਪਰਸੋਂ ਤੋਂ ਹੀ ਬਹੁਤ ਜ਼ਿਆਦਾ ਵਧਾਈਆਂ ਮਿਲਦੀਆਂ ਪਈਆਂ ਕਾਹਲੋਂ ਪਰਿਵਾਰ ਨੂੰ ਤੇ ਨਾਲ ਦੀ ਨਾਲ ਸੈਲੀਬ੍ਰੇਸ਼ਨ ਵੀ ਹੋ ਰਿਹਾ ਤੇ ਮੂੰਹ ਵੀ ਮਿੱਠਾ ਕਰਾ ਰਹੇ ਨੇ ਲੋਕ, ਘਰ ਵਿੱਚ ਆਉਂਦੇ ਨੇ, ਫੋਨ ਤੇ ਵੀ ਗੱਲਾਂ ਹੁੰਦੀਆਂ ਨੇ, ਪਰਿਵਾਰ ਕਿਤੇ ਨਾ ਕਿਤੇ ਬਹੁਤ ਖੁਸ਼ ਹੈ। ਆਪਾਂ ਗੱਲਬਾਤ ਕਰਾਂਗੇ ਉਹਨਾਂ ਦੀ ਮਾਤਾ ਜੀ ਨਾਲ, ਕੀ ਕਹਿਣਾ। ਸੋ ਮਾਤਾ ਜੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਹੈ। ਬੇਟੀ ਨੇ ਟੌਪ ਕੀਤੀ ਏ ਤਾਂ ਕਹਿੰਦੇ ਨੇ ਕਿ ਮਾਤਾ ਪਿਤਾ ਦਾ ਵੀ ਆਸ਼ੀਰਵਾਦ ਹੁੰਦਾ ਹੈ ਤੇ ਪਰਮਾਤਮਾ ਦੀ ਵੀ ਕਿਰਪਾ ਹੁੰਦੀ ਏ। ਗੱਲਬਾਤ ਕਰਦੇ ਆ ਮਾਤਾ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਮੇਰਾ ਨਾਮ ਅਮਨਦੀਪ ਜੀ।
ਸੋ ਬਹੁਤ ਬਹੁਤ ਸਾਡੀ ਟੀਮ ਵੱਲੋਂ ਤੁਹਾਨੂੰ ਮੁਬਾਰਕਾਂ ਕਿ ਤੁਹਾਡੀ ਬੇਟੀ ਨੇ ਟੌਪ ਕੀਤਾ ਹੈ ਤੇ ਕਾਹਲੋਂ ਪਰਿਵਾਰ ਦਾ ਜਿਹੜਾ ਹੈ ਨਾਮ ਰੋਸ਼ਨ ਕੀਤਾ। ਕੀ ਕਹਿਣਾ ਚਾਹੁੰਦੇ ਹੋ? ਸੋ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬੇਟੀ ਮੇਰੀ ਨੇ ਟੌਪ ਕੀਤਾ, ਬੜੀ ਖੁਸ਼ੀ ਸਾਡੇ ਵਿੱਚ। ਮੇਰੇ ਬੱਚੇ ਨੇ ਬੜੀ ਮਿਹਨਤ ਕੀਤੀ, ਉਹਦਾ ਫਲ ਇਹਨੂੰ ਮਿਲਿਆ ਤੇ ਬਾਕੀ ਸਾਰੇ ਸਾਡੇ ਰਿਲੇਟਿਵ ਸਾਰੇ ਬਹੁਤ ਖੁਸ਼ ਨੇ। ਵਧਾਈਆਂ ਲਈ ਦੂਰੋਂ ਦੂਰੋਂ ਫੋਨ ਆਉਣ ਡੇ ਨੇ ਸਾਨੂੰ ਕਿ ਤੁਹਾਡੇ ਬੱਚੇ ਨੇ ਟੌਪ ਕੀਤਾ ਵਾ, ਤੇ ਬੱਚੇ ਦੀ ਮਿਹਨਤ ਦਾ ਜਿਹੜਾ ਫਲ ਉਹ ਸਾਨੂੰ ਮਿਲਿਆ ਜੀ।
ਸੋ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੇ ਇਹਨਾਂ ਦੇ ਫਾਦਰ ਸਾਹਿਬ ਕੀ ਕਰਦੇ ਨੇ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਇਹਨਾਂ ਦੇ ਪਾਪਾ ਲਾਇਰ ਜੇ ਤੇ ਇਸ ਟਾਈਮ ਉਹ ਬਟਾਲਾ ਐਸੋਸੀਏਸ਼ਨ ਦੇ ਪ੍ਰਧਾਨ ਨੇ ਤੇ ਅੱਜ ਉਹ ਘਰ ਨਹੀਂ ਹੈਗੇ, ਉਹਨਾਂ ਦੀ ਕੋਈ ਮੀਟਿੰਗ ਜੇ। ਤੇ ਹੋਰ ਮੇਰੇ ਇਹਦੇ ਦਾਦਾ ਜੀ, ਦਾਦੀ ਜੀ ਨੇ ਤੇ ਇਹਦਾ ਛੋਟਾ ਬ੍ਰਦਰ ਆ, ਅਸੀਂ ਘਰ 'ਚ ਰਹਿੰਦੇ ਹਾਂ। ਤੇ
ਇਸ ਤੋਂ ਪਹਿਲਾਂ ਵੀ ਕੋਈ ਡਾਕਟਰ ਹੈਗਾ ਕਿ ਉਹਨਾਂ ਵੱਲ ਵੇਖ ਕੇ ਡਾਕਟਰ ਬਣਨਾ ਚਾਹੁੰਦੇ ਕਿ ਜਾਂ ਵੈਸੇ ਹੀ ਮਨ ਦੇ ਵਿੱਚ ਸੀਗਾ ਕਿ ਮੈਂ ਡਾਕਟਰ ਹੀ ਬਣਨਾ, ਸੇਵਾ ਕਰਨੀ ਲੋਕਾਂ
ਨਹੀਂ, ਮੇਰੇ ਸਿਸਟਰ ਇਨ ਲਾਅ, ਇਹਦੇ ਭੂਈ ਜੀ ਡਾਕਟਰ ਨੇ ਪਹਿਲਾਂ, ਉਹ ਆਇਰਲੈਂਡ ਰਹਿੰਦੇ ਨੇ, ਉੱਥੇ ਆਪਣੀ ਡਾਕਟਰੀ ਸੇਵਾ ਨਿਭਾ ਰਹੇ ਨੇ, ਬੜੇ ਵਧੀਆ ਨੇ।
ਦੀ? ਜੀ।
ਉਹਨਾਂ ਦੀ ਨੇਚਰ ਤੇ ਮੰਨਤ ਦੀ ਨੇਚਰ ਦੋਵੇਂ ਸੇਮ ਹੀ ਨੇ। ਉਹਨਾਂ ਵੱਲ ਵੇਖ ਕੇ ਮੰਨਤ ਦੇ ਮਨ 'ਚ ਇਹ ਕਿ ਮੈਂ ਵੀ ਡਾਕਟਰ ਬਣਾ ਭੂਈ ਵਾਂਗੂ।
ਸੋ ਭੂਆ ਵੱਲ ਵੇਖ ਕੇ ਫਿਰ ਮੰਨਤ ਵੀ ਜਿਹੜੀ ਮੰਨਤ ਕਾਹਲੋਂ ਵੀ ਡਾਕਟਰ ਬਣਨਾ ਚਾਹੁੰਦੀ।
ਹਾਂਜੀ, ਡਾਕਟਰ ਬਣਨਾ ਚਾਹੁੰਦੀ।
ਤੁਹਾਡੀ ਕਿੰਨੀ ਸਪੋਰਟ ਰਹੇਗੀ ਫਿਰ?
ਮੇਰੀ ਫੁੱਲ ਸਪੋਰਟ ਮੈਂ ਆਪਣੇ ਬੱਚੇ ਦੇ ਨਾਲ, ਤੇ ਜਿਵੇਂ ਕਹੂਗੀ ਉਵੇਂ ਅਸੀਂ ਇਹਦੇ ਨਾਲ ਹਰ ਪਾਸੇ ਖ- ਖੜੇ ਆ, ਮੋਢੇ ਨਾਲ ਮੋਢਾ ਲਾ ਕੇ। ਬਸ ਮਿਹਨਤ ਇਹਨੇ ਕਰਨੀ ਆ, ਬਾਕੀ ਅਸੀਂ ਇਹਦੇ ਨਾਲ ਖੜੇ ਆਂ ਜੀ।
ਮਿਹਨਤ ਤੁਸੀਂ ਵੀ ਕਰਦੇ ਪਏ ਹੋ ਕਿਉਂਕਿ ਬੱਚੇ ਨੂੰ ਪੜ੍ਹਾਉਂਦੇ ਹੋ, ਸਵੇਰੇ ਟਾਈਮ ਨਾਲ ਭੇਜਦੇ ਹੋ, ਤਾਂ ਫੇਰ ਹੀ ਕਿਤੇ ਨਾ ਕਿਤੇ ਬੱਚਾ ਜਿਹੜਾ ਮਿਹਨਤ ਕਰਦਾ ਹੈ, ਤੁਹਾਡਾ ਮਿਹਨਤ ਦਾ ਫਲ ਜਿਹੜਾ ਹੈ ਅੱਜ ਬੱਚੇ ਨੂੰ ਮਿਲਦਾ ਪਿਆ।
ਹਾਂਜੀ ਹਾਂਜੀ
ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਵੇਖੋ ਕਿ ਇਹ ਸਾਡੇ ਲਈ ਇੱਕ ਬੱਚੇ ਨੇ ਸਾਨੂੰ ਗਿਫਟ ਦਿੱਤਾ ਹੈ, ਕਿਉਂਕਿ ਅੱਗੋਂ ਪਿੱਛੋਂ ਤੇ ਪੇਰੈਂਟਸ ਹੀ ਗਿਫਟ ਦਿੰਦੇ ਆਪਣੇ ਬੱਚੇ ਨੂੰ, ਤੇ ਜਿਹੜੀ ਮਿਹਨਤ ਮਾਂ-ਬਾਪ ਦੀ ਹੁੰਦੀ ਹੈ ਤੇ ਬੱਚੇ ਇਸ ਤਰ੍ਹਾਂ ਪੋਜੀਸ਼ਨ ਲੈ ਕੇ ਤੇ ਸਾਨੂੰ ਗਿਫਟ ਦਿੰਦੇ ਨੇ। ਤੇ ਮੈਂ ਬਹੁਤ ਖੁਸ਼ ਹਾਂ ਕਿ ਮੇਰੇ ਬੱਚੇ ਨੇ ਮਿਹਨਤ ਕੀਤੀ ਤੇ ਚਲੋ ਦਿਨ ਰਾਤ ਇੱਕ ਕੀਤਾ ਸੀ ਉਹਨੇ, ਤੇ ਬਟਾਲੇ ਤੋਂ ਟੌਪ ਕੀਤਾ, ਫਿਰ ਡਿਸਟ੍ਰਿਕਟ ਲੈਵਲ ਤੋਂ ਟੌਪ ਕੀਤਾ। ਬਸ ਬਹੁਤ ਖੁਸ਼ ਹਾਂ ਮੈਂ ਤੇ।
ਸੋ ਮੰਨਤ ਕਾਹਲੋਂ ਨੇ ਟੌਪ ਕੀਤਾ ਹੈ, ਵਧਾਈਆਂ ਮਿਲ ਰਹੀਆਂ ਕਾਹਲੋਂ ਪਰਿਵਾਰ ਨੂੰ ਸਾਰਿਆਂ ਨੂੰ, ਲੱਡੂ ਬਰਫੀ, ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਦੋ ਤਿੰਨ ਦਿਨ ਤੋਂ।
ਹਾਂਜੀ ਹਾਂਜੀ ਹਾਂਜੀ।
ਤੇ ਸ਼ੈਤਾਨੀ ਸ਼ਤੂਨੀ ਤੇ ਨਹੀਂ ਕਰਦੀ ਮੰਨਤ ਕਾਹਲੋਂ ਕਦੇ?
ਨਹੀਂ, ਕਰ ਵੀ ਲੈਂਦੇ ਨੇ, ਬੱਚੇ ਦੀ ਨੇਚਰ, ਉਹਨੇ ਤੇ ਸ਼ਰਾਰਤਾਂ ਕਰਨੀਆਂ, ਦੋਵੇਂ ਭੈਣ ਭਰਾ ਲੜਦੇ ਵੀ ਨੇ, ਪਿਆਰ ਵੀ ਬਹੁਤ ਜ਼ਿਆਦਾ ਵਾ।
ਸੋ ਪੜ੍ਹਾਈ ਵਾਲੇ ਪਾਸੇ ਕਿੰਨਾ ਕੁ ਧਿਆਨ?
ਝੁਕਾਵ ਜ਼ਿਆਦਾ ਇਹਦਾ ਪੜ੍ਹਾਈ ਵੱਲ ਜੀ, ਪੜ੍ਹਾਈ ਵੱਲ ਜ਼ਿਆਦਾ ਝੁਕਾਵ ਆ।
ਪੜ੍ਹਾਈ ਵੱਲ।
ਉਹਨੂੰ ਲੱਗਦਾ ਮੇਰਾ ਟਾਈਮ ਨਾ ਵੇਸਟ ਹੋਵੇ, ਜਿਹੜਾ ਉਹਨੇ ਸ਼ਡਿਊਲ ਬਣਾਇਆ ਨਾ ਉਹਦੇ ਅਕੋਰਡਿੰਗ ਉਹਨੇ ਪੜ੍ਹਨਾ ਵੀ ਆਪਣੇ ਟਾਈਮ ਨਾਲ, ਖੇਡਣਾ ਵੀ ਆਪਣੇ ਟਾਈਮ ਨਾਲ।
ਤੇ ਮੇਰੇ ਨਾਲ ਘਰ ਦਾ ਕੰਮ ਵੀ ਥੋੜਾ ਕਰਾ ਦਿੰਦੀ ਹੈ।
ਅੱਛਾ, ਘਰ ਦਾ ਕੰਮ ਵੀ ਕਰਾਉਂਦੇ ਨੇ?
ਕੰਮ ਵੀ ਕਰਵਾ ਦਿੰਦੀ ਕਿਚਨ ਦੇ ਵਿੱਚ।
ਡਾਕਟਰ ਸਾਹਿਬ ਤੇ ਨਾਲ ਦੀ ਨਾਲ ਘਰ ਦਾ ਵੀ ਕੰਮ ਕਰਾਉਂਦੇ ਨੇ।
ਹਾਂ, ਆ ਜਿਹੜੀ ਚਾਹ ਤੁਸੀਂ ਪੀਤੀ, ਇਹਨੇ ਬਣਾ ਕੇ ਦਿੱਤੀ ਤੁਹਾਨੂੰ, ਮੰਨਤ ਨੇ ਬਣਾਈ ਦੀ ਚਾਹ।
ਅੱਛਾ ਜੀ, ਮੰਨਤ ਨੇ ਬਣਾਈ ਏ। ਸੋ ਫਿਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਬੇਟੀਆਂ ਨੂੰ ਅੱਗੇ ਨਹੀਂ ਵਧਣ ਦਿੱਤਾ ਜਾਂਦਾ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਪਰਿਵਾਰ?
ਨਹੀਂ ਨਹੀਂ, ਹੁਣ ਤੇ ਵੈਸੇ ਭਾਜੀ ਕਾਫੀ ਫਰਕ ਆ, ਬੱਚੀਆਂ ਨੂੰ ਤੇ ਬੇਟਿਆਂ ਨੂੰ ਤੇ ਲੜਕੀਆਂ ਨੂੰ ਬੇਟੀਆਂ ਨੂੰ ਬਰਾਬਰ ਸਮਝਿਆ ਜਾਂਦਾ ਵਾ, ਪਰ ਕੁਝ ਅਜੇ ਲੜਕੀਆਂ ਮਿਹਨਤ ਤੇ ਬਹੁਤ ਕਰਦੀਆਂ, ਪਰ ਉਹਨਾਂ ਨੂੰ ਅੱਗੇ ਨਹੀਂ ਆਉਣ ਦਿੱਤਾ ਜਾਂਦਾ।
ਜੀ।
ਉਹਨਾਂ ਨੂੰ ਇਹ ਆ ਕਿ ਬਾਹਰ ਨਿਕਲਣਗੀਆਂ ਇਵੇਂ ਹੋਊਗਾ, ਇਵੇਂ ਹੋਊਗਾ, ਪਰ ਨਹੀਂ, ਆਪਣੇ ਬੱਚੇ ਤੇ ਵਿਸ਼ਵਾਸ ਰੱਖੋ। ਜੇ ਅਸੀਂ ਬੱਚੇ ਤੇ ਵਿਸ਼ਵਾਸ ਰੱਖਾਂਗੇ ਤਾਂ ਉਹ ਇਵੇਂ ਅੱਗੇ ਮੱਲਾਂ ਮਾਰੂਗਾ ਜ਼ਰੂਰ। ਤੇ ਲੜਕੀਆਂ ਭਾਜੀ ਜ਼ਿਆਦਾ ਸਿਆਣੀਆਂ ਹੁੰਦੀਆਂ ਲੜਕਿਆਂ ਨਾਲੋਂ, ਤੇ ਆਪਣੇ ਮਾਂ-ਬਾਪ ਦਾ ਜ਼ਿਆਦਾ ਧਿਆਨ ਰੱਖਦੀਆਂ ਨੇ।
ਸੋ ਜੀ,
ਲੜਕੇ ਜਿਹੜੇ ਲਾਪਰਵਾਹ ਹੁੰਦੇ, ਉਹਨਾਂ ਨੂੰ ਨਹੀਂ ਕੋਈ ਫਿਕਰ ਹੁੰਦੀ, ਤੇ ਲੜਕੀਆਂ ਨੂੰ ਹੁੰਦਾ ਕਿ ਮੇਰਾ ਮਾਂ-ਬਾਪ ਸਾਡੇ ਤੇ ਮਿਹਨਤ ਕਰਨ ਡੇ ਤੇ ਅਸੀਂ ਉਹਨਾਂ ਨੂੰ ਚੰਗੇ ਬਣ ਕੇ ਵਿਖਾਲਣਾ।
ਸੋ ਅਸੀਂ ਵੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਹਾਡੀ ਬੇਟੀ ਜਲਦੀ ਤੋਂ ਜਲਦੀ ਜਿਹੜੀ ਹੈ ਡਾਕਟਰ ਬਣੇ ਤੇ ਲੋਕਾਂ ਦੀ ਸੇਵਾ ਕਰੇ ਤੇ ਕਾਹਲੋਂ ਪਰਿਵਾਰ ਦਾ ਜਿਹੜਾ ਹੈ ਨਾਮ ਰੋਸ਼ਨ ਕਰੇ।
ਰੋਸ਼ਨ ਕਰੇ। ਹਾਂਜੀ ਭਾਜੀ, thank you ਭਾਜੀ।
ਸੋ ਆਪਾਂ ਦਾਦਾ ਜੀ ਤੇ ਦਾਦੀ ਜੀ ਨਾਲ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਸੋ ਮੰਨਤ ਦੇ ਦਾਦਾ ਜੀ ਨੇ, ਕੈਪਟਨ ਵੀ ਨੇ, ਪਤਾ ਲੱਗਿਆ ਤੇ ਗੱਲਬਾਤ ਵੀ ਕਰਦੇ ਆ ਕਿੰਨੀ ਕੁ ਸਪੋਰਟ ਰਹੀ ਉਹਨਾਂ ਦੀ ਬੱਚਿਆਂ ਪ੍ਰਤੀ ਤੇ ਅੱਗੋਂ ਟੌਪ ਕੀਤਾ ਹੈ ਮੰਨਤ ਕਾਹਲੋਂ ਨੇ ਤੇ ਕਾਹਲੋਂ ਪਰਿਵਾਰ ਦੀ ਬੱਲੇ ਬੱਲੇ ਕਰਾਤੀ। ਆਪਾਂ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੀ?
ਸਤਿ ਸ਼੍ਰੀ ਅਕਾਲ ਜੀ। ਮੇਰਾ ਕੈਪਟਨ ਸੁਖਵੰਤ ਸਿੰਘ।
ਕੈਪਟਨ ਸਾਹਿਬ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਕਿ ਬੱਚੀ ਨੇ ਟੌਪ ਕੀਤਾ ਹੈ, ਪਹਿਲਾਂ ਬਟਾਲਾ ਲੈਵਲ ਤੇ ਫਿਰ ਜ਼ਿਲ੍ਹਾ ਲੈਵਲ ਦੇ ਉੱਤੇ, ਕੀ ਕਹਿਣਾ ਚਾਹੁੰਦੇ ਹੋ?
thank you very much. ਮੈਂ ਬੱਚੀ ਦਾ ਮਿਹਨਤ ਜਿਹੜੀ ਕੀਤੀ ਆ, ਉਹ ਮਿਹਨਤ ਦਾ ਫਲ ਉਹਨੂੰ ਮਿਲ ਗਿਆ ਤੇ ਉਹ ਆਪਣੇ ਪੜ੍ਹਾਈ ਦੇ ਵਿੱਚ ਬਹੁਤ ਸੀਰੀਅਸ ਰਹਿੰਦੀ ਸੀ ਔਰ ਆਪਣੇ ਰਾਤ ਬਾਰਾਂ ਬਾਰਾਂ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਵਜੇ ਤੱਕ ਪੜ੍ਹਦੀ ਰਹਿੰਦੀ ਸੀ ਤੇ ਉਹਦੀ ਮਿਹਨਤ ਦਾ ਫਲ ਉਹਨੂੰ ਮਿਲਿਆ।
ਜੀ। ਸੋ ਫਾਦਰ ਸਾਹਿਬ ਕੀ ਕਰਦੇ ਨੇ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸ ਦਿਓ।
ਇਹਦੇ ਫਾਦਰ ਸਾਹਿਬ ਐਡਵੋਕੇਟ ਆ ਬਟਾਲੇ 'ਚ, ਇਸ ਟਾਈਮ ਤੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਨੇ।
ਜੀ। ਸੋ ਫਿਰ ਪਰਿਵਾਰ ਦੇ ਵਿੱਚ ਕਿੱਦਾਂ ਦੀ ਖੁਸ਼ੀ ਦਾ ਮਾਹੌਲ ਹੈ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ, ਕਿਉਂਕਿ ਉਸ ਤੋਂ ਪਹਿਲਾਂ ਵੀ ਕੋਈ ਡਾਕਟਰ ਬਣਨਾ ਚਾਹੁੰਦੀ ਮੰਨਤ ਕਾਹਲੋਂ, ਉਸ ਤੋਂ ਪਹਿਲਾਂ ਵੀ ਕੋਈ ਡਾਕਟਰ ਬਣਿਆ ਹੋਇਆ, ਉਹਦੇ ਵੱਲ ਵੇਖ ਕੇ ਡਾਕਟਰ ਬਣਨਾ ਚਾਹੁੰਦੀ?
ਜਦੋਂ ਸਾਨੂੰ ਪਤਾ ਲੱਗਿਆ ਕਿ ਮੰਨਤ ਦੇ ਇੰਨੇ ਪੁਆਇੰਟ ਆਏ ਆ ਔਰ ਡਿਸਟ੍ਰਿਕਟ ਲੈਵਲ ਤੇ ਟੌਪ ਕੀਤਾ, ਸਾਨੂੰ ਬਹੁਤ ਖੁਸ਼ੀ ਹੋਈ। ਦੂਸਰਾ ਗੱਲ ਡਾਕਟਰ ਬਣਨ ਦੀ, ਮੇਰੀ ਬੇਟੀ ਇਹਦੀ ਭੂਆ ਜੀ, ਉਹ ਵੀ ਪੇਸ਼ੇ ਤੋਂ ਡਾਕਟਰ ਆ, ਜੋ ਕਿ ਬਾਹਰ ਆਇਰਲੈਂਡ ਦੇ ਵਿੱਚ ਹੈ ਇਸ ਟਾਈਮ ਤੇ, ਔਰ ਉਹਨਾਂ ਵੱਲ ਵੇਖ ਕੇ ਹੀ ਇਹਦਾ ਮਨ ਕੀਤਾ ਕਿ ਮੈਂ ਵੀ ਡਾਕਟਰ ਬਣਨਾ। ਲੇਕਿਨ ਉਹ ਵੀ ਬਹੁਤ ਹਰਮਨ ਪਿਆਰੀ ਹੈ ਕਿਸਮ ਦੀ ਮਰੀਜ਼ਾਂ ਦੇ ਵਿੱਚ ਸੇਵਾ ਕਰਨ 'ਚ ਬਹੁਤ ਵਧੀਆ।
ਸੋ ਫਿਰ ਡਾਕਟਰ ਬਣਨਾ ਚਾਹੁੰਦੇ ਹੀ ਹੈ ਮੰਨਤ, ਤੇ ਤੁਹਾਡੀ ਫਿਰ ਪੂਰੀ ਸਪੋਰਟ ਰਹੇਗੀ ਮੰਨਤ ਦੇ ਨਾਲ?
ਮੰਨਤ ਦੇ ਨਾਲ ਸਾਡੀ ਪੂਰੀ ਸਪੋਰਟ ਰਹੇਗੀ। ਕਿ ਕਹਿੰਦੇ ਆ ਨਾ ਵੀ ਆਪਣੇ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ, ਬਿਲਕੁਲ ਸੇਮ ਇਹੋ ਹੀ ਆ, ਸਾਡੀ ਸਪੋਰਟ ਪੂਰੀ ਇਹਦੇ ਵੱਲ ਰਹੇਗੀ।
ਸੋ ਦਾਦਾ ਜੀ ਨਾਲ ਗੱਲਬਾਤ ਕੀਤੀ ਹੈ, ਆਪਾਂ ਦਾਦੀ ਜੀ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ।
ਸੋ ਮੰਨਤ ਕਾਹਲੋਂ ਦੀ ਦਾਦੀ ਜੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵਾਹਿਗੁਰੂ।
ਕੀ ਨਾਮ ਜੇ?
ਮੇਰਾ ਸੁਰਿੰਦਰ ਕੌਰ।
ਸੁਰਿੰਦਰ ਕੌਰ ਜੀ, ਮੰਨਤ ਕਾਹਲੋਂ ਤੁਹਾਡੀ ਬੇਟੀ ਹੈ, ਉਹ ਡਾਕਟਰ ਬਣਨਾ ਚਾਹੁੰਦੀ ਹੈ, ਕੀ ਕਹਿਣਾ ਤੁਹਾਡਾ?
ਵੇਖੋ ਜੀ, ਜੋ ਉਹਨੇ ਸੋਚਿਆ ਵਾ ਉਹਨੇ ਬਹੁਤ ਵਧੀਆ ਸੋਚਿਆ ਹੈ ਤੇ ਉਹਦੀ ਸੋਚ ਨਾਲ ਹੀ ਸਾਡੀ ਸੋਚ ਬਰਾਬਰ ਹੈ। ਜਿਸ ਤਰ੍ਹਾਂ ਉਹ ਚਾਹੁੰਦੀ ਆ, ਅਸੀਂ ਉਹਦੇ ਨਾਲ ਖੜ੍ਹੇ ਹਾਂ। ਜੇ ਉਹ ਡਾਕਟਰ ਬਣਨਾ ਚਾਹੁੰਦੀ ਆ ਤੇ ਅਸੀਂ ਉਹਨੂੰ ਡਾਕਟਰ ਵਿੱਚ ਪੂਰੀ ਮਦਦ ਕਰਾਂਗੇ, ਪੜ੍ਹਾਈ 'ਚ ਹਰ ਜਗ੍ਹਾ ਜਿੱਥੇ ਲੋੜ ਹੋਏਗੀ ਖੜ੍ਹੇ ਹੋਵਾਂਗੇ ਨਾਲ ਉਹਦੇ।
ਸੋ ਫਿਰ ਕਿੰਨੀਆਂ ਕੁ ਵਧਾਈਆਂ ਮਿਲ ਰਹੀਆਂ ਨੇ ਤੁਹਾਨੂੰ, ਪਰਿਵਾਰ ਨੂੰ, ਅਹ, ਜਦੋਂ ਪਤਾ ਲੱਗਿਆ ਕਿ ਬੱਚੀ ਨੇ ਟੌਪ ਕੀਤਾ ਹੈ?
ਵੇਖੋ ਜੀ, ਸਾਨੂੰ ਤੇ ਵਧਾਈਆਂ ਇੰਨੀਆਂ ਮਿਲੀਆਂ, ਮੈਂ ਕਹਿੰਦੀ ਹਾਂ ਵੀ ਅੰਬਰ ਤੋਂ ਤਾਰੇ ਡਿੱਗਦੇ ਆਉਂਦੇ ਹੈਂ, ਵੀ ਜਿਹੜਾ ਆਉਂਦਾ ਸੀ ਉਹ ਵਧਾਈ ਦਿੰਦਾ ਸੀ, ਫੋਨਾਂ 'ਤੇ ਵਧਾਈ, ਉਸ ਤਰ੍ਹਾਂ ਵਧਾਈ, ਬਾਹਰ ਨਿਕਲੋ ਸਾਰਾ ਮੁਹੱਲਾ ਇਕੱਠਾ ਹੋ ਗਿਆ ਇੱਕਦਮ ਵੀ ਵਧਾਈ ਹੈ ਵਧਾਈ, ਦਾਦੀ ਨੂੰ ਵਧਾਈ ਹੈ।
ਜੀ ਹਾਂਜੀ। ਜੀ ਜੀ।
ਤੇ ਸਾਨੂੰ ਤੇ ਮੈਨੂੰ ਤਾਂ ਉਹਨਾਂ ਜਵਾਬ ਦੇਣ ਲੱਗੇ ਨਹੀਂ ਪਤਾ ਵੀ ਉਹਨਾਂ ਜਵਾਬ ਕੀ ਦਿਆਂ।
ਕਾਹਲੋਂ ਪਰਿਵਾਰ ਦੀ ਫਿਰ ਬੱਲੇ ਬੱਲੇ ਹੋ ਗਈ।
ਮੈਂ ਕਹਿੰਦੀ ਬੜੀ ਕਿ ਵਾਹਿਗੁਰੂ ਦਾ ਮਿਹਰ ਕਰਕੇ ਮੈਂ ਕਹਿੰਦੀ ਬੱਲੇ ਬੱਲੇ ਪੂਰੀ ਕਰਾਤੀ ਉਹਨਾਂ ਨੇ।
ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਵੱਡਿਆਂ ਦਾ ਆਸ਼ੀਰਵਾਦ ਹੋਵੇ ਤਾਂ ਫੇਰ ਹੀ ਬੱਚੇ ਕਿਤੇ ਪਹੁੰਚਦੇ, ਤੁਹਾਡਾ ਆਸ਼ੀਰਵਾਦ ਨਾਲ?
ਵੇਖੋ ਜੀ, ਬੱਚਿਆਂ ਦੇ ਨਾਲ ਅਸੀਂ ਤੇ ਇਹਨਾਂ ਦੇ ਨਾਲ ਹੀ ਆ ਤੇ ਨਾਲ ਹੀ ਰਵਾਂਗੇ ਤੇ ਸਾਡੀਆਂ ਆਸ਼ੀਰਵਾਦ ਸਭ ਤੋਂ ਵੱਡਾ ਪਰਮਾਤਮਾ ਦਾ ਆਸ਼ੀਰਵਾਦ ਚਾਹੀਦਾ, ਉਹਦੀ ਕਿਰਪਾ ਨਾਲ ਅਸੀਂ ਵੀ ਇਹਨਾਂ ਵੀ ਜਿੰਨਾ ਚਿਰ ਜਿੰਦੇ ਹਾਂ ਉਹਨਾਂ ਦੇ ਨਾਲ ਖੜ੍ਹੇ ਹਾਂ।
ਜੀ। ਸੋ ਗੱਲਬਾਤ ਕੀਤੀ ਹੈ ਦਾਦੀ ਜੀ ਨਾਲ, ਉਹਨਾਂ ਨੇ ਕਿਹਾ ਜੀ ਸਾਡੀ ਪੂਰੀ ਸਪੋਰਟ ਹੈ, ਡਾਕਟਰ ਬਣੇ ਤਾਂ ਆਪਾਂ ਪੂਰੀ ਸਪੋਰਟ ਕਰਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਉੱਥੋਂ ਤੱਕ ਪਹੁੰਚਣੀ ਚਾਹੀਦੀ ਹੈ ਕਿ ਜਿਹੜੇ ਬੱਚੇ ਥੱਕ ਹਾਰ ਕੇ ਬੈਠ ਜਾਂਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।